ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ। ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਜਾਨਵਰ ਦਿਖਾਵਾਂਗੇ, ਕੱਟੀਆਂ ਜੋੜੀ ਦਿਖਾਵਾਂਗੇ ਕੱਟੀਆਂ ਦੀ। ਇੱਕ ਨੀਲੀ ਰਾਵੀ 'ਚ ਪੈਂਦੀ ਆ ਤੇ ਇੱਕ ਪੈਂਦੀ ਆ ਗ੍ਰੇਡਡ, ਥੋੜਾ ਜਿਹਾ ਮੱਥੇ ਤੇ ਬੱਲ ਆ ਤੇ ਕੱਟੀ ਦੋਨੇ ਹੀ ਕੱਟੀਆਂ ਚੰਗੀਆਂ ਵੈਸੇ। ਤੇ ਬਾਕੀ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਬਾਕੀ ਕੱਟੀਆਂ ਦੇ ਪ੍ਰਤੀ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਐਡਰੈਸ ਦੱਸੋ ਜੀ।
ਪਿੰਡ ਸੁਖਾਨੰਦ ਬਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਆਪਣੇ ਭਗਤਾ ਬਾਈ ਕਾ ਸ਼ਹਿਰ ਆ।
ਹਾਂਜੀ। ਠੀਕ ਹੈ ਜੀ, ਤੇ ਆਪਣਾ ਮੋਬਾਈਲ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ।
ਠੀਕ ਹੈ ਜੀ। ਬਾਈ, ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂ ਹਾਂ ਬਈ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲੇ ਜਿਹੜੀਆਂ ਦੋ ਕੱਟੀਆਂ ਜੀ, ਇਹਨਾਂ ਬਾਰੇ ਦੱਸੋ। ਪਹਿਲੇ ਨੰਬਰ ਤੇ ਜਿਹੜੀ ਨੀਲੀ ਰਾਵੀ 'ਚ ਪੈਂਦੀ ਹੈ ਕੱਟੀ, ਬਹੁਤ ਸੋਹਣੀ ਸੁਨੱਖੀ ਕੱਟੀ ਹੈ, ਇਹਦੇ ਬਾਰੇ ਦੱਸੋ ਕੀ ਕਿੰਨੀ ਉਮਰ ਹੈ ਇਹਦੀ?
ਇਹ ਖੀਰੀ ਆ।
ਠੀਕ ਹੈ ਜੀ।
ਹਾਂ।
ਹਜੇ ਖੀਰੀ ਹੈ ਕੱਚੀ।
ਹਾਂ ਹਾਂ।
ਠੀਕ ਹੈ, ਤੇ ਇਹਦੀ ਉਮਰ ਅੰਦਾਜ਼ਾ ਊਂ ਕਿੰਨੇ ਸਾਲ ਦੀ ਹੈ ਤੁਹਾਡੇ?
ਇਹ ਤੇਰਾਂ ਚੌਦਾਂ ਮਹੀਨਿਆਂ ਦੀ ਆ।
ਠੀਕ ਹੈ, ਤੇ ਆ ਮਾੜੀ ਪੂਛ ਤੋਂ ਫੜਿਓ ਵੀ ਦਿਖਾਇਓ ਤੁਹਾਨੂੰ ਤੁਹਾਨੂੰ।
ਹਾਂਜੀ। ਬਾਹਰ ਥੱਲੇ ਤਾਂ ਬੜੀ ਵਧੀਆ।
ਬਾਈ ਕਹਿੰਦਾ ਵੀ ਤੇਰਾਂ ਚੌਦਾਂ ਮਹੀਨਿਆਂ ਦੀ ਕੱਟੀ ਹੈ ਤੇ ਖੀਰੀ ਆ ਕੱਟੀ, ਤੇ ਕੱਟੀ ਦੀ ਬਣਤਰ ਬੁੰਤਰ ਬਹੁਤ ਸੋਹਣੀ ਹੈ ਤੇ ਬਾਕੀ ਝੋਲੀ ਝਾਲੀ ਚੰਗੀ ਹੈ। ਚਾਰ ਥਣ ਆ ਨਿਖੜਵੇਂ ਗੈਪ ਤੇ, ਤੇ ਝੋਲੀ ਝਾਲੀ ਵੀ ਚੰਗੀ ਹੈ ਤੇ ਸਿੰਗਾਂ ਦੀ ਵੀ ਸ਼ੌਕੀਨ ਆ।
ਬਈ ਬਾਕੀ
ਹਾਂਜੀ ਬਾਈ ਜੀ, ਤੁਸੀਂ ਕੀ ਕਹਿੰਦੇ?
ਮੈਂ ਕਿਹਾ ਲੇਵਾ ਲੂਵਾ ਬਹੁਤ ਸੋਹਣਾ ਕੱਢੂਗੀ ਕਰਮਾਂ ਵਾਲੀ, ਹਨਾ?
ਹਾਂ ਹਾਂ, ਨਹੀਂ ਬਲ ਬੁਲ ਬਹੁਤ ਆ, ਢਿੱਲਾਂ ਢੁੱਲਾਂ ਬਹੁਤ ਪੈਂਦੀਆਂ ਤੇ ਕੱਲਾ ਕੱਲਾ ਥਣ ਆ ਵਾ ਕੱਟੀ ਦਾ, ਨਿਖੜਵਾਂ ਗੈਪ ਤੇ ਲੱਗਿਆ ਵਾ ਤੇ ਬਾਕੀ ਰੰਗ ਪ੍ਰਿੰਟ ਵੀ ਸੋਹਣਾ ਚੰਗਾ।
ਆ ਵੇਖ। ਹਾਂ। ਹੂੰ ਹੂੰ।
ਬਾਈ ਤੋਰਾ ਵਿਖਾ ਦੂੰ ਮਾੜਾ ਜਿਹਾ, ਤੋਰ ਦੋ ਖੋਲ ਕੇ।
ਹਾਂ ਬਈ, ਬਾਕੀ ਅੱਖਾਂ ਉੱਖਾਂ ਦਿਖਾ ਦੇ।
ਬਾਕੀ ਸਿੰਗਾਂ ਸੁੰਗਾਂ ਦੀ ਵੀ ਚੰਗੀ ਹੈ ਤੇ ਵਾਈਟਨੈਸ ਬਹੁਤ ਆ ਕੱਟੀ ਦੇ ਵਿੱਚ, ਅੱਖ ਦੇ ਵਿੱਚ ਗੁਲਾਬੀ ਬਣ।
ਗੁਲਾਬੀਪਨ ਬਹੁਤ ਆ ਕਰਮ ਵਾਲੀ ਦੇ।
ਹਾਂ ਵੇਖੋ, ਅੱਖ ਬਹੁਤ ਸੋਹਣੀ ਅੱਖ ਹੈ ਤੇ ਚੰਗਾ ਸਿੰਗ ਆ, ਪੂਰਾ ਨੇੜੋਂ ਹੋ ਕੇ ਮੁੜਿਆ ਵਾ।
ਹਾਂ।
ਤੇ ਬਾਈ ਤੋਰਿਓ, ਤੋਰਾ ਵਿਖਾ ਦਈਏ। ਤੇ ਬਹੁਤ ਸੋਹਣੀ ਐ ਜਮਾ, ਸਾਰੇ ਕਰੈਕਟਰ ਪੂਰੇ ਆ ਨੀਲੀ ਰਾਵੀ ਵਾਲੇ। ਬਾਕੀ ਝੋਲੀ ਝਾਲੀ ਚੰਗੀ ਆ।
ਬਾਕੀ ਨਿਸ਼ਾਨ ਨਿਸ਼ੂਨ ਚੰਗੇ।
ਮੇਨ ਗੱਲ ਹੁੰਦੀ ਹੈ ਥਣ ਲੇਵੇ ਦੀ, ਕੱਲਾ ਕੱਲਾ ਥਣ ਆ, ਨਿਖੜਵਾਂ ਗੈਪ ਤੇ ਲੱਗਿਆ ਵਾ। ਤੇ ਹਾਂ, ਚਾਰੇ ਥਣ ਇੱਕੋ ਜਿਹੇ ਗੈਪ 'ਚ, ਇੱਕੋ ਜਿਹੇ ਜਿਵੇਂ ਮਿਣ ਕੇ ਲਾਏ ਹੁੰਦੇ ਆ ਪੀੜ੍ਹੀ ਤੇ ਪਾਵੇਂ ਵਰਗੇ ਥਣ।
ਬਾਕੀ ਚਾਰੇ ਥਣ ਇੱਕੋ ਜਿਹੇ ਆ ਬਈ। ਹਾਂ
ਤੇ ਬਾਕੀ ਇਹ ਸੋਹਣੀ ਬਣੂਗੀ ਕੱਟੀ ਆਉਣ ਵਾਲੇ ਸਮੇਂ 'ਚ, ਜਿਹੜੇ ਵੀਰ ਭਰਾ ਨੇ ਸਾਂਭ ਲਈ ਕੱਟੀ।
ਹਾਂ ਹਾਂ, ਜਿਹੜੇ ਹਿਸਾਬ ਨਾਲ ਹੁਣ ਪਸ਼ੂਆਂ ਦੀ ਮੰਗ ਆ ਹਨਾ ਬਾਈ।
ਹਾਂ ਨਹੀਂ, ਕੱਟੀ ਸੋਹਣ ਚੰਗੀ ਆ ਬਾਈ, ਰੰਗ ਪ੍ਰਿੰਟ ਵੀ ਸੋਹਣਾ, ਬਾਕੀ ਅੱਖ ਉੱਖ ਬਹੁਤ ਸੋਹਣੀ ਹੈ ਕੱਟੀ ਦੀ, ਮਨ ਕੀ ਅੱਖ ਆ, ਕੋਈ ਐ ਨਹੀਂ ਵੀ ਕੋਈ ਮੰਨ ਗ੍ਰੇਡਡ ਆ ਜਾਂ ਕੁਛ ਹੋਰ, ਵਧੀਆ ਪਿਓਰ ਨੀਲੀ ਰਾਵੀ ਚ ਪੈਂਦੀ ਆ ਕੱਟੀ।
ਬਾਕੀ ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ।
ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ।
ਹਾਂ, ਉਹ ਇੱਕ ਕਹਿੰਦੇ ਸੂ ਤੇ ਨਿਸ਼ਾਨ ਹੁੰਦਾ, ਉਹ ਵੀ ਆ।
ਹਾਂ ਸ- ਨਹੀਂ ਸਾਰੀਆਂ ਨਿਸ਼ਾਨੀਆਂ ਆ ਵੀ ਸੂ ਤੇ ਵੀ ਨਿਸ਼ਾਨ ਹੈ।
ਹਾਂ।
ਤੇ ਜਿਹੜੇ ਵੀਰ ਭਰਾ ਨੇ ਪਾਲਣ ਨੂੰ ਕੱਟੀ ਲੈਣੀ ਹੈ, ਬਹੁਤ ਵਧੀਆ ਝੋਟੀ ਬਣੂਗੀ, ਨਾਲੇ ਨੀਲੀ ਰਾਵੀ ਵਾਲਾ ਸ਼ੌਂਕ ਪੂਰਾ ਕਰੂਗੀ।
ਬਾਕੀ ਬਈ ਕਰਮਾਂ ਵਾਲੀ ਦੇ ਥਣ ਥੁਣ ਦਿਖਾਈ ਆ ਵੀ, ਕਿਆ ਬਾਤਾਂ, ਲੇਵਾ ਲੂਆ ਬਹੁਤ ਵਧੀਆ ਚੀਜ਼ ਆ।
ਹਾਂ ਨਹੀਂ, ਥਣ ਥਣ ਥੁਣ ਬਹੁਤ ਵਧੀਆ ਬਾਈ, ਝੋਲੀ ਬਹੁਤ ਵਧੀਆ।
ਬਾਕੀ ਸਿੰਘ ਸੁੰਗ ਮੂੰਹ ਮਾ ਮੱਥਾ ਬਹੁਤ ਸੋਹਣਾ ਵੇਖ।
ਹਾਂ, ਬਲ ਬੁਲ ਬਹੁਤ ਆ ਲੇਵੇ ਤੇ, ਸਿੰਗ ਵੀ ਨੇੜੋਂ ਹੋ ਕੇ ਮੁੜਿਆ ਵਾ, ਕੁੰਡਾ ਸ਼ਕੀਨ ਸਿੰਗ ਆ।
ਇਹ ਫਿਰੋ ਫਿਰੋਜ਼ਪੁਰ ਦੀ ਕੱਟੀ ਆ ਬਾਈ।
ਅੱਛਾ ਜੀ, ਉਧਰੋਂ ਲਿਆਂਦੀ ਆ ਬਾਈ ਕਹਿੰਦਾ ਫਿਰੋਜ਼ਪੁਰ ਏਰੀਏ ਦੀ ਕੱਟੀ ਆ।
ਹਾਂਜੀ ਹਾਂ। ਹਾਂ ਹਾਂ
ਤੇ ਬਾਕੀ ਫਿਰੋਜ਼ਪੁਰ ਕੰਨੀ ਸਾਰਿਆਂ ਨੂੰ ਪਤਾ ਵੀ ਨੀਲੀ ਰਾਵੀ ਦਾ ਉਹ ਗੜ੍ਹ ਆ।
ਹਾਂ। ਆਪਾਂ ਤਾਂ ਕਿਤੇ ਕੱਟੀਆਂ ਕੁੱਟੀਆਂ ਲਈਆਂ ਨਹੀਂ ਹਨਾ।
ਇਹ ਤਕਰੀਬਨ ਸਾਰੇ ਨੀਲੀ ਰਾਵੀ ਦੇ ਫਿਰੋਜ਼ਪੁਰ ਲਾਈਨ ਦੇ ਸਾਰੇ ਪਸ਼ੂ ਚੰਗੇ ਹੁੰਦੇ ਆ।
ਹੂੰ।
ਤੇ ਬਾਈ ਕਹਿੰਦਾ ਵੀ ਆਪਾਂ ਫਿਰੋਜ਼ਪੁਰੋਂ ਲਈ ਆ।
ਤੇ ਬਾਈ ਇਹਦਾ ਫਿਰ ਮੁੱਲ ਵਾੜੀ ਆਪਾਂ ਕੀ ਕਰਦੇ ਆ ਜੀ?
ਬਈ ਮੁੱਲ ਵਾੜੀ ਕਿਰਾ ਆਪਾਂ ਜੋੜੀ ਦਾ ਹੀ ਕਰ ਦਾਂਗੇ। ਮੁੜ ਕੇ ਆ ਵੇਖੀ ਬਈ, ਹੁਣ ਦਿਖਾ ਕੱਟੀ ਆ ਵੀ ਲੇਵਾ ਲੂਵਾ ਕਿੰਨਾ ਚੰਗਾ।
ਠੀਕ ਹੈ ਜੀ। ਹਾਂ, ਨਹੀਂ ਥਣ ਥਣ ਬਹੁਤ ਸੋਹਣੇ ਆ ਬਾਈ, ਪੂਰਾ ਵਧੀਆ ਬਲ ਪੈਂਦੇ ਆ ਤੇ ਚੰਗੀ ਕੱਟੀ ਤਿਆਰ ਹੋਊਗੀ।
ਹਾਂ, ਅੱਖ ਉੱਖ ਦਿਖਾ ਦੇ, ਅੱਖਾਂ ਵੀ ਗੁਲਾਬੀ ਆ ਪੂਰੀਆਂ।
ਬਹੁਤ ਵਧੀਆ ਬਾਈ, ਸੋਹਣੀ ਕੱਟੀ, ਚੰਗੀ ਹੈ।
ਹਾਂ ਹਾਂ।
ਤੇ ਫਿਰ ਦੂਜੇ ਨੰਬਰ ਵਾਲੀ ਕੱਟੀ ਦਾ ਵੀ ਦੱਸੋ ਜੀ, ਕਿੰਨੀ ਉਮਰ ਹੈ ਇਹਦੀ?
ਇਹ ਬਈ ਕੱਟੀ ਹੈਗੀ ਆ ਦਸ ਮਹੀਨਿਆਂ ਦੀ, ਦਸ ਤੋਂ ਗਿਆਰਾਂ ਮਹੀਨਿਆਂ ਦੀ ਆ। ਥੱਲੇ ਇਹਦੇ ਵੀ ਝੋਲੀ ਚਾਲੀ ਦਿਖਾ ਦੇ।
ਉਮਰ ਦਸ ਮਹੀਨੇ, ਦਸ ਮਹੀਨੇ ਉਮਰ ਆ ਤੇ ਕੱਲਾ ਕੱਲਾ ਥਣ ਆ। ਇਹਦੀ ਵੀ ਸੋਹਣੀ ਝੋਲੀ ਆ, ਚਾਰੇ ਥਣ ਨਿਖੜਵੇਂ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਹਾਂ ਬਈ, ਬਾਕੀ ਯਾਰ ਹੂੰ ਇਹ ਵੀ ਨੀਲੀ ਰਾਵੀ ਚ ਹੀ ਆਉਂਦੀ ਆ, ਬਸ ਇਹਦੇ ਇੱਕ ਨਿਸ਼ਾਨ ਘੱਟ ਆ ਹਨਾ, ਦੋ ਇੱਕ ਅੱਖਾਂ ਹੀ ਆ ਤੇ ਇੱਕ ਸ਼ੂਜ਼ ਤੇ।
ਤੇ ਬਾਕੀ ਮੂੰਹ ਮੱਥੇ ਦੀ ਸੋਹਣੀ ਆ ਕੱਟੀ। ਹਾਂ ਹਾਂ, ਤੇ ਬਾਕੀ ਸਾਰੇ ਊਂ ਨਿਸ਼ਾਨ ਤਕਰੀਬਨ ਇਹ ਵੀ ਕਵਰ ਕਰਦੀ ਹੈ।
ਪਿੱਠ ਪੁੜਾ, ਪਿੱਠ ਪੁੜਾ ਬਹੁਤ ਚੌੜਾ।
ਜੇ ਕਿਸੇ ਨੇ ਚੰਗੀ ਝੋਟੀ ਵਧੀਆ ਤਿਆਰ ਕਰਨੀ ਹੋਵੇ, ਗਾਂ ਬੱਚੇ ਲੈਣੇ ਹੋਣ, ਬਹੁਤ ਵਧੀਆ ਬੱਚੇ ਪਾਊਗੀ ਨੀਲੀ ਰਾਵੀ ਦੇ। ਬਾਕੀ ਸਿੰਗ ਸੁੰਗ ਇਹਨੇ ਵੀ ਨੇੜੋਂ ਮੋੜ ਜਾਣਾ। ਤੇ ਬਾਈ ਇਹ ਵੀ ਮਾੜਾ ਜਿਹਾ ਤੋੜ ਦੋ ਖੋਲ ਕੇ।
ਹਾਂਜੀ, ਤੋਰ ਦਿੰਨੇ ਆ।
ਹਾਂ, ਮੂੰਹ ਮਾ ਸੋਹਣਾ ਕੱਟੀ ਦਾ।
ਆ ਮੂੰਹਾਂ ਮੱਥਾ ਦਿਖਾ ਦੇ। ਬਾਕੀ ਝੋਲੀ ਵੇਖੀ ਬਈ ਥੱਲੇ ਕਿੰਨੀ ਚੰਗੀ, ਪਿੱਠ ਪੁੱਠ ਦਿਖਾ ਦੇ ਕਿੰਨੀ ਚੌੜੀ ਆ। ਆਹ ਵੇਖ ਲੈ, ਇੱਧਰ ਦੀ ਆ ਕੇ ਦਿਖਾ ਦੇ ਬਈ ਹੁਣ।
ਹਾਂ, ਨਹੀਂ ਬਹੁਤ ਸੋਹਣੇ ਥਣ ਲੇਵੇ ਆ, ਥਣ ਥੁਣ ਬਹੁਤ ਸੋਹਣਾ ਗੈਪ ਤੇ ਲੱਗਿਆ ਵਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਤੇ ਬਾਕੀ ਲੇਵੇ 'ਚ ਵਲ ਬਹੁਤ ਪੈਂਦੇ ਆ।
ਆ ਵੇਖੀ ਬਈ, ਬਾਕੀ ਯਾਰ ਮੈਨੂੰ ਇੰਨਾ ਬੜਾ ਆਪਾਂ ਮੱਝ ਮੁੱਝ ਤਾਂ ਲਈ ਨਹੀਂ ਕਿਤੇ। ਆਹ ਵੇਖ ਨਸਲ ਕਿੰਨੀ ਇਹਦੀ, ਵੇਖੀ ਪੂਛ ਮੁੜਦੀ ਵੇਖ।
ਨਹੀਂ ਚੰਗੀ ਹੈ ਕੱਟੀ ਬਾਈ। ਹੂੰ, ਪਤਲੇ ਪਿੰਡੇ ਦੀ ਆ, ਪਤਲਾ ਮਾਸ ਐ ਜਮਾ।
ਹਾਂ, ਬਰੀਕੇ ਦਾ ਬਾਲੀਆਂ ਵੇਖੀ, ਲੈ ਲੈ।
ਹਾਂ, ਚੁੰਡੀ ਭਰੀ ਜਾਂਦੀ ਹੈ, ਨਹੀਂ ਪਸ਼ੂ ਤੇ ਚੁੰਡੀ ਨਹੀਂ ਭਰੀ ਜਾਂਦੀ।
ਹੂੰ
ਤੇ ਪਤਲੇ ਮਾਸ ਦੀਆਂ ਕੱਟੀਆਂ ਦੋਨੇ ਚੰਗੀਆਂ ਬਣਨ ਵਾਲੀਆਂ ਕੱਟੀਆਂ ਆਉਣ ਵਾਲੇ ਸਮੇਂ 'ਚ। ਬਾਕੀ ਤੋਰਾ ਤਾਰਾ ਇਹਦਾ ਵੀ ਕਰੋ ਚੈੱਕ, ਉਮਰ ਦੇ ਹਿਸਾਬ ਨਾਲ ਵਧੀਆ, ਇਹਦਾ weight ਸੋਹਣਾ weight ਆ। ਤੇ ਬਾਕੀ ਕੱਦ ਕਾਠ ਵੀ ਵਧੀਆ ਕਰੂਗੀ, ਥੋੜੀ ਜਿਹੀ ਸੰਭਾਲਣ ਦੀ ਲੋੜ ਆ। ਦੋਨੇ ਕੱਟੀਆਂ ਵਧੀਆ ਚੰਗੀਆਂ ਝੋਟੀਆਂ ਬਣਨਗੀਆਂ।
ਬਈ ਬਾਕੀ ਪਿੱਠ ਪੁੱਠ ਪੁੜੇ ਦੀਆਂ ਹਨਾ, ਦੋਨੇ ਕੱਟੀਆਂ ਚੱਕਵੇਂ ਪਿੱਠ ਪੁੜੇ ਦੀਆਂ ਆਏ ਹਨਾ।
ਬਹੁਤ ਚੰਗੀ ਆ ਬਾਈ। ਹਾਂ, ਨਹੀਂ ਬਣਤਰ ਸੋਹਣੀ ਆ ਕੱਟੀਆਂ ਦੀ ਬਾਈ, ਬਣਤਰ ਬਹੁਤ ਵਧੀਆ ਕੱਟੀਆਂ ਦੀ, ਵਧੀਆ ਸਟੇਟ ਆ।
ਹਾਂ, ਇਹ ਦੋਨੇ ਬਈ ਯਾਰ ਆਪਣੀ ਨਾ ਉਧਰ ਰਿਸ਼ਤੇਦਾਰੀ ਆ ਫਿਰੋਜ਼ਪੁਰ ਵੱਲ, ਉਧਰ ਉਹਨਾਂ ਨੇ ਇੱਧਰ ਭੇਜ ਦਿਓ, ਕਹਿੰਦੇ ਤੂੰ ਇੱਥੇ ਵੇਚਦੀ।
ਹਾਂਜੀ, ਠੀਕ ਹੈ ਜੀ।
ਮੈਂ ਕਿਹਾ ਚੱਲ ਕੋਈ ਨਾ ਤੁਸੀਂ ਭੇਜ ਦਿਓ, ਆਪਾਂ ਨਹੀਂ ਮੈਂ ਮੂੰਹ ਘੱਟ ਲੈਂਦੇ ਆ, ਆਪਾਂ ਤੈਨੂੰ ਪਤਾ ਨਹੀਂ ਆਪਣੇ ਕੋਲ ਤਾਂ ਗਾਈਆਂ ਹੀ ਆ।
ਹਾਂ, ਨਹੀਂ ਬਾਈ ਦਾ ਵਪਾਰ ਦਾ ਕੰਮ ਆ ਬਾਈ, ਵੈਸੇ ਊਂ ਗਾਵਾਂ ਜ਼ਿਆਦਾ ਲੈਂਦੇ ਆ।
ਹਾਂ, ਬਾਕੀ ਬਈ ਇਹਦੀ ਵੀ ਦੇਖ ਨਸਲ ਆ, ਵੇਖੀ ਪੂਛ ਮੁੜਦੀ।
ਤੇ ਹਾਂ, ਨਹੀਂ ਸੁਣ ਪਤਲੇ ਪਿੰਡੇ ਦੀਆਂ ਬਾਈ।
ਹਾਂ ਲੈ ਆ ਵੇਖ, ਆ ਵੇਖੀ ਲੈ ਲੈ।
ਬਾਕੀ ਸੂਹ ਤੇ ਨਿਸ਼ਾਨ ਇਹਦੀ ਵੀ ਸੋਹਣਾ ਤੇ ਵਧੀਆ ਸੋਹਣੀਆਂ ਕੱਟੀਆਂ, ਚੰਗੀਆਂ ਬਣਨਗੀਆਂ ਆਉਣ ਵਾਲੇ ਸਮੇਂ 'ਚ।
ਹੂੰ ਆ ਗੁਲਾਬੀ ਬੰਦ ਦਿਖਾ ਦੇ, ਨੱਕ ਨੁੱਕ ਤੇ ਕਿੰਨਾ।
ਜੇ ਬਾਈ ਕਿਸੇ ਕੋਈ ਬੰਦਾ ਜੋੜੀ ਲੈ ਲੇ ਦੋਨਾਂ ਨੂੰ ਤੇ ਚੰਗੇ ਦੋ ਗੱਟੇ ਫੀਡ ਦੇ ਚਾਰੇ ਜਾਣ ਤੇ ਵਧੀਆ ਝੋਟੀਆਂ ਤਿਆਰ ਹੋਣਗੀਆਂ ਆਉਣ ਵਾਲੇ ਸਮੇਂ 'ਚ।
ਉਹ ਬਾਕੀ ਐ ਬਈ ਯਾਰ ਆ ਝੋਲੀ ਝੋਲੀ ਆ ਕੱਟੀ ਦੇ ਥੱਲੇ ਹੀ ਬਹੁਤ ਆ ਬਈ, ਇਹ ਬੱਚਾ ਹੀ ਆ।
ਸੋਹਣੀ ਆ ਬਾਈ, ਹਾਂ।
ਅਗਲਾ ਕਹਿੰਦਾ ਨਹੀਂ ਇੰਨੇ ਵੇਖ ਮੱਝਾਂ ਦੇ ਤਾਂ ਉਹੀ ਨਹੀਂ ਲੰਕਦੀ ਜਦੋਂ।
ਤੇ ਬਾਈ ਫਿਰ ਕੀ ਇਹਨਾਂ ਦਾ ਰੇਟ ਰੂਟ ਦੱਸੋ, ਜੋੜੀ ਦਾ ਕੀ ਕਰਦਾ?
ਇਹਨਾਂ ਰੇਟ ਬਿਆਲੀ ਹਜ਼ਾਰ ਰੁਪਈਆ।
ਦੋਨਾਂ ਜੋੜੀ ਦਾ ਰੇਟ ਬਿਆਲੀ ਹਜ਼ਾਰ ਰੁਪਇਆ। ਤੇ ਮਾਨਤਾਨ ਕੋਈ?
ਹਾਂ ਹਾਂ, ਪਰ ਰੇਟ ਜਾਇਜ਼ ਮਾਂ ਤਾਨ ਕਰ ਦਾਂਗੇ ਮੌਕੇ ਤੇ ਬੰਦਾ ਦਾ।
ਠੀਕ ਹੈ, ਨੰਬਰ ਬੋਲ ਦਿਓ ਜੀ ਆਪਦਾ ਦੁਬਾਰਾ।
ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ ਬਈ।
ਠੀਕ ਹੈ ਜੀ। ਬਾਈ ਕਹਿੰਦਾ ਬਿਆਲੀ ਹਜ਼ਾਰ ਰੁਪਇਆ ਜੋੜੀ ਦਾ, ਬਾਕੀ ਜੋ ਕੋਈ ਵੀ ਵੀਰ ਫੋਨ ਲਾਵੇ ਤੇ ਬਾਈ ਮਾਨਤਾਨ ਜ਼ਰੂਰ ਕਰੂਗਾ।
ਹਾਂ ਹਾਂ। ਨਹੀਂ ਹੁਣ ਇਹ ਕੱਟੀ ਆ ਜਿਵੇਂ ਬਈ, ਇਹੋ ਜਿਹੀ ਕੱਟੀ ਦਾ ਆਮ ਹੀ ਲੋਕ ਪੈਂਤੀ ਛੱਤੀ ਪੈਂਤੀ ਛੱਤੀ ਮੰਗੀ ਜਾਂਦੇ ਆ।
ਸੋਹਣੀਆਂ ਕੱਟੀਆਂ ਬਾਈ। ਹਾਂ, ਕੱਲੀ ਦਾ ਹੀ ਬਾਈ ਬਿਆਲੀ ਬਿਆਲੀ ਮੰਗਦੇ ਆ ਕਈ ਤਾਂ, ਬਾਈ ਨੇ ਜੋੜੀ ਦਾ ਬਿਆਲੀ ਬਿਆਲੀ ਕਰਿਆ।
ਹਾਂ ਹਾਂ। ਉਹ ਮੈਨੂੰ ਐ ਯਾਰ ਵਿਚਾਰੀਆਂ ਦੀ ਕਰਮ ਵਾਲੀ ਦੀ ਜਾਨ ਬਾਜੂ ਹਨਾ, ਐਵੇਂ ਇੱਥੇ ਵੱਢਣ ਵਾਲੇ ਲੈ ਗਏ, ਉਹਨਾਂ ਨੇ ਤਾਂ ਜਿੰਨਾ ਆਪਾਂ ਮੁੱਲ ਕੀਤਾ ਇਸ ਤੋਂ ਵੱਧ ਰੁਪਈਆਂ ਦੀ ਖਰੀਦ ਲੈਣਗੇ ਉਹ ਤਾਂ।
ਨਹੀਂ ਠੀਕ ਹੈ ਜੀ। ਹਾਂ, ਲੈ ਜਾਂਦੇ ਆ ਬਾਈ, ਲੈ ਜਾਂਦੇ ਆ, ਸਹੀ ਗੱਲ ਆ। ਨਹੀਂ ਸੋਹਣੀਆਂ ਕੱਟੀਆਂ ਬਾਈ।
ਹਾਂ। ਹੂੰ।
ਚਲੋ ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।